ਸਾਰੀ ਪ੍ਰੈਸ ਦਾ ਤਹਿ ਦਿਲੋਂ ਧੰਨਵਾਦ ਕਰਦੇ ਆਂ। ਆ ਰਾਜਸੀ ਸਮੁੱਚੇ ਸਾਡੇ ਸਰੂਰ ਬਰਨਾਲਾ ਮਲੇਰਕੋਟਲਾ ਦੇ ਸਾਰੇ ਹਲਕਾਂ ਚਾਰ ਸਹਿਬਾਨ ਜ਼ਿਲ੍ਹਾ ਪ੍ਰਧਾਨ ਸਹਿਬਾਨ ਔਰ ਸਮੁੱਚੇ ਰੂਪ ਵਿੱਚ ਅਸੀਂ ਪਾਰਟੀ ਨੂੰ ਔਰ ਸੰਗਤ ਦੀ ਜਾਣਕਾਰੀ ਲਈ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦੇ ਆ। ਚੋਣਾਂ ਦੇ ਨਤੀਜਿਆਂ ਤੋਂ ਬਾਅਦ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਪਾਰਟੀ ਦੀ ਜੋ ਹਾਰ ਹੋਈ ਹੈ ਸਿਰਫ ਇੱਕ ਸੀਟ ਅਸੀਂ ਜਿੱਤ ਸਕਿਆ ਮਠੰਡੇ ਦੀ ਔਰ ਬਾਕੀ ਸੀਟਾਂ ਦੇ ਪਾਰਟੀ ਨੂੰ ਬਹੁਤ ਘੱਟ ਵੋਟਾਂ ਮਿਲੀਆਂ ਔਰ ਨੋ ਸਿਚਨ ਹਾਰ ਅਸੀਂ ਮਹਿਸੂਸ ਕਰਦੇ ਹਾਂ ਕਿ ਪਾਰਟੀ ਦੀ ਹੋਈ ਹੈ ਉਹਦੇ ਕਾਰਨਾਂ ਦੀ ਜਾਂਚ ਕਰਨ ਲਈ ਕੱਲ ਨੂੰ ਪਾਰਟੀ ਪ੍ਰਧਾਨ ਸਾਹਿਬ ਨੇ ਕੋਰ ਕਮੇਟੀ ਦੀ ਮੀਟਿੰਗ ਕੀਤੀ ਹੈ ਔਰ ਉਸ ਕੋਰ ਕਮੇਟੀ ਦੀ ਮੀਟਿੰਗ ਵਿੱਚ ਪਾਰਟੀ ਦੇ ਉਹਨਾਂ ਕਾਰਨਾਂ ਦੀ ਸਾਰੀ ਜਾਂਚ ਆ ਜਿਹੜੀ ਉਹ ਕੀਤੀ ਜਾਊਗੀ ਕਿ ਉਹਦੇ ਕੀ ਕੀ ਕਾਰਨ ਰਹੇ ਜਿਹਦੇ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਇਕੱਠ ਵੀ ਬਹੁਤ ਹੁੰਦੇ ਰਹੇ ਰੈਲੀਆਂ ਰੋਡ ਸ਼ੋਅ ਪਿੰਡਾਂ ਦੇ ਪ੍ਰੋਗਰਾਮਾਂ ਵਿੱਚ ਬਹੁਤ ਵੱਡੇ ਭਾਰੀ ਇਕੱਠ ਹੁੰਦੇ ਰਹੇ ਪਰ ਵੋਟਾਂ 'ਚ ਕਿਉਂ ਨਹੀਂ ਕਨਵਰਟ ਹੋ ਸਕੇ ਇਹ ਪਾਰਟੀ ਲਈ ਚਿੰਤਾ ਦਾ ਵਿਸ਼ਾ ਵੀ ਹੈ ਸੋਸ ਦੇ ਤਹਿਤ ਕੱਲ ਨੂੰ ਗੌਰਮਟੀਟੀ ਦੀ ਮੀਟਿੰਗ ਬੁਲਾਈ ਆ ਜੀ ਤੇ ਵਿਸਥਾਪਕ ਪੁਰੂਟਨਾਂ ਜਿਹੜੀ ਹੈ ਚਰਚਾ ਉਹ ਕੀਤੀ ਜਾਊਗੀ ਔਰ ਵੱਡੇ ਫੈਸਲੇ ਪਾਰਟੀ ਦੇ ਹਿੱਤ ਵਿੱਚ ਉਧਰ ਲੈ ਜਾਣਗੇ ਇਸ ਗੱਲ ਦੀ ਸੰਪੂਰਨ ਆਸ ਵੀ ਹੈ ਔਰ ਇਸ ਪੂਰੀ ਸੰਭਾਵਨਾ ਸੋ ਅੱਜ ਸੰਗਰੂਰ ਵਿੱਚ ਅਸੀਂ 71 ਹੋਏ ਹਾਂ ਸਾਰੇ ਇਹ ਗੱਲ ਦੱਸਣ ਲਈ ਪਾਰਟੀ ਨੂੰ ਵੀ ਅਕਾਲੀ ਵਰਕਰਾਂ ਨੂੰ ਵੀ ਔਰ ਸੰਗਤ ਨੂੰ ਵੀ ਕਿ ਜਿਹੜੇ ਲੋਕ ਪਾਰਟੀ ਦੇ ਵਿੱਚ ਰਹਿ ਕੇ ਭਾਵੇਂ ਚੋਣ ਤੇ ਬਹੁਤਾ ਅਸਰ ਨਹੀਂ ਸੀ ਹੁਣਾ ਉਹਨਾਂ ਚੀਜ਼ਾਂ ਦਾ ਵੀ ਕੋਈ ਨੀਤੀ ਜੇ ਬਦਲ ਜਾਣੇ ਸੀ ਜਾਂ ਕੋਈ ਵੋਟ ਬਹੁਤ ਵੱਧ ਘੱਟ ਪੈ ਜਾਣੀ ਸੀ ਪਰੰਤੂ ਜਿਹੜੇ ਏਡੇ ਏਡੇ ਰੁਤਬਿਆਂ ਤੇ ਰਹਿ ਕੇ ਲੋਕ ਕੋਈ ਸਰਪ੍ਰਸਤ ਨੇ ਕੋਈ ਹੋਰ ਕਮੇਟੀ ਦੇ ਮੈਂਬਰ ਨੇ ਉਹਨਾਂ ਨੇ ਸ਼ਰਿਆ ਆਮ ਸ਼੍ਰੋਮਣੀ ਅਕਾਲੀ ਦਲ ਦਾ ਵਿਰੋਧ ਕੀਤਾ ਔਰ ਇਹ ਹੈ ਕਿ ਕਿਸੇ ਵੀ ਕੀਮਤ ਤੇ ਵੋਟ ਅਕਾਲੀ ਦਲ ਨੂੰ ਨਹੀਂ ਪਾਉਣੀ ਹੋਰ ਜਿਸ ਕਿਸੇ ਕਿਸੇ ਨੂੰ ਪਾ ਦੋ ਉਹਨਾਂ ਦੀ ਗੱਲ ਹੈ ਜਿਹੜੀ ਉਹ ਵੀ ਮੈਂ ਸਮਝਦਾ ਬ੍ਰੈਸਰਾਹੀਂ ਵੀ ਪਾਰਟੀ ਕੋਲੇ ਪਹੁੰਚਣੀ ਚਾਹੀਦੀ ਹੈ ਔਰ ਕੱਲ ਨੂੰ ਹੋਰ ਕਮੇਟੀ ਦੀ ਮੀਟਿੰਗ ਵਿੱਚ ਵੀ ਅਸੀਂ ਇਹ ਗੱਲ ਹੈ ਜਿਹੜੀ ਸਾਰੇ ਤਿੰਨਾਂ ਜ਼ਿਲ੍ਹਾਂ ਦੇ ਆਗੂ ਔਰ ਵਰਕਰ ਸਾਹਿਬਾਨ ਵੱਲੋਂ ਹਲਕਾ ਇੰਜਾਰ ਸਾਹਿਬਾਨ ਵੱਲੋਂ ਗਲਾਪੁਰ ਦਾ ਸੈਭਲੋਂ ਉਤੇ ਰੱਖਾਂਗੇ ਸੋ ਅੱਜ ਅਸੀਂ ਇੱਕ ਲੈਟਰ ਤਿਆਰ ਕੀਤੀ ਹੈ ਪ੍ਰਧਾਨ ਸਾਹਿਬ ਦੇ ਨਾਮ ਦੇ ਜਿਹਦੇ ਵਿੱਚ ਸਾਰੇ ਸਾਡੇ ਹਲਕਾ ਇੰਚਾਰਜ ਸਾਹਿਬਾਨ ਨੇ ਸਹਿਮਤੀ ਦਿੱਤੀ ਹੈ ਜਿਨ੍ਹਾਂ ਚੋਂ ਤਕਰੀਬਨ ਸਾਰੇ ਹਾਜ਼ਰ ਨੇ ਰਾਹੀ ਸਾਹਿਬ ਦਸਕਤ ਕਰਕੇ ਗਏ ਨੇ ਔਰ ਸਦਾ ਕਲਵੰਦ ਸਿੰਘ ਉਹਨਾਂ ਨੇ ਮੈਨੂੰ ਟੈਲੀਫੋਨ ਤੇ ਸਹਿਮਤੀ ਪ੍ਰਗਟ ਕੀਤੀ ਹੈ ਕਿ ਅਸੀਂ ਸਾਰੇ ਇਹਦੇ ਨਾਲ ਸਹਿਮਤ ਆ ਜੋ ਵੀ ਇਹ ਪਾਰਟੀ ਦਾ ਵਿਰੋਧ ਜਾਂ ਪਾਰਟੀ ਵਿਰੋਧੀ ਕੰਮ ਕੀਤਾ ਗਿਆ ਚੋਣਾਂ ਦੌਰਾਨ ਉਹਨਾਂ ਤੇ ਜ਼ਰੂਰ ਕੋਈ ਨਾ ਕੋਈ ਪਾਰਟੀ ਨੂੰ ਫੈਸਲੇ ਲੈਣੇ ਚਾਹੀਦੇ ਨੇ ਤਾਂ ਕਿ ਕੋਈ ਵੱਡਾ ਆਗੂ ਹੋਵੇ ਭਾਵੇਂ ਛੋਟਾ ਹੋਵੇ ਕਿਸੇ ਨੂੰ ਵੀ ਹੱਕ ਨਹੀਂ ਹੈ ਕਿ ਪਾਰਟੀ ਦਾ ਵਿਰੋਧ ਕਰੇ ਸੋ ਇਹ ਅਸੀਂ ਇਸ ਭਾਵਨਾ ਨਾਲ ਅਸੀਂ ਸਾਰਾ ਜਿਹੜਾ ਹੈ ਇਹ ਤੁਹਾਨੂੰ ਸਾਰਿਆਂ ਨੂੰ ਤਕਲੀਫ ਦਿੱਤੀ ਆ ਸੋ ਕੱਲ ਨੂੰ ਅਸੀਂ ਉਹ ਚਿੱਠੀ ਆ ਜਿਹੜੀ ਸਾਰੀ ਸਾਰੇ ਹਲਕਿਆਂ ਚਾਰ ਸਾਰੇ ਸਾਡੇ ਪ੍ਰਧਾਨ ਸਾਹਿਬਾਨ ਨੇ ਸਾਰਿਆਂ ਨੂੰ ਚਿੱਠੀ ਤੇ ਦਸਤਖਤ ਕਰਕੇ ਸਾਨੂੰ ਦਿੱਤੀ ਨੇ ਉਹ ਚਿੱਠੀ ਅਸੀਂ ਤਾਨੂੰ ਪਾਰਟੀ buradan 사ਭ ਨੂੰ ਰਿਜਿਸਟਰ ਕਰਾਂਗੇ ਤੋਂ ਫ੍ਰੈਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਚਾ ਚਿੱਠੀਆਂ ਫ੍ਰੈਸ ਕਰਕੇ ਅਸੀਂ ਤੁਹਾਨੂੰ ਇਹ ਸਾਰੇ ਸੰਗਤ ਨੂੰ ਬੇਨਤੀ ਕਰਦੇ ਆ ਕਿ ਜਿਹੜੇ ਲੋਕ ਸਿਰਫ ਪਾਰਟੀ ਲਈ ਟਿਕਟ ਲੈਣ ਹੀ ਆਉਂਦੇ ਨੇ 15 ਦਿਨ ਪਹਿਲਾਂ ਆਏ ਟਿਕਟ ਨਹੀਂ ਮਿਲਿਆ ਟਿਕਟ ਮਿਲਣ ਤੋਂ ਬਾਅਦ ਫਿਰ ਜਦੋਂ ਆਪਾਂ ਵਿਰੋਧ ਕਰਨਾ ਸ਼ੁਰੂ ਕਰਤਾ ਜੇ ਟਿਕਟ ਮਿਲ ਜਾਂਦਾ ਫਿਰ ਪਾਰਟੀ ਵੀ ਠੀਕ ਸੀ ਪਾਰਟੀ ਪ੍ਰਧਾਨ ਵੀ ਠੀਕ ਸੀ ਜੇ ਟਰੈਕ ਨਹੀਂ ਮਿਲਿਆ ਤਾਂ ਫਿਰ ਸਾਰਾ ਕੁਝ ਹੀ ਗਲਤ ਹੋ ਗਿਆ ਸੋ ਇਹ ਇਸ ਤਰ੍ਹਾਂ ਦਾ ਵਰਤਾਰਾ ਜਿਹੜਾ ਪਾਰਟੀ 'ਚ ਮੇਰਾ ਖਿਆਲ ਹੈ ਕਿਤੇ ਵੀ ਐਕਸੈਪਟੇਬਲ ਨਹੀਂ ਹੋ ਸਕਦਾ ਭਾਵੇਂ ਹਾਰ ਦੇ ਕਾਰਨ ਹੋਰ ਨੇ ਹੋਰ ਬਹੁਤ ਗੱਲਾਂ ਨੇ ਕਿਤੇ ਨਾ ਕਿਤੇ ਪਾਰਟੀ ਦੀਆਂ ਨੀਤੀਆਂ 'ਚ ਘਟ ਰਹੀ ਹੋਊਗੀ ਏਜੰਡੇ 'ਚ ਘਟ ਰਹੀ ਹੈ ਹੋ ਰਹੀ ਹੋਊਗੀ ਔਰ ਇਹ ਵੀ ਇੱਕ ਸਿੱਖੇ ਪੰਜਾਬ ਦੇ ਲੋਕ ਦੋ ਹਿੱਸਿਆਂ 'ਚ ਵੰਡੇ ਗਏ ਇੱਕ ਹਿੱਸਾ ਉਹ ਸੀ ਜਿਹੜਾ ਇੰਡੀਆ ਨਾਲ ਖੜਾ ਸੀ ਇੱਕ ਹਿੱਸਾ ਉਹ ਸੀ ਜਿਹੜਾ ਮੋਦੀ ਸਾਹਿਬ ਨੂੰ ਕਿਸੇ ਵੀ ਕੀਮਤ ਤੇ ਦੇਖਦਾ ਪ੍ਰਧਾਨ ਮੰਤਰੀ ਦੇਖਣਾ ਨਹੀਂ ਸੀ ਚਾਹੁੰਦਾ ਪੰਜਾਬ ਉਹਨਾਂ ਮੁੱਦਿਆਂ ਨੂੰ ਮੁਕਰਾ ਕੇ ਦੋ ਪੱਖ ਬਣ ਗਏ ਔਰ ਉਹਨਾਂ ਦੋਨਾਂ ਪੱਖਾਂ 'ਚ ਬਿਨਾਂ ਦੇ ਲੋਕਾਂ ਨੇ ਫੈਸਲਾ ਕੀਤਾ ਕਿ ਹਰਾਉਣ ਵਾਲਿਆਂ ਨੂੰ ਵੋਟ ਪਾਉਣੀ ਆ ਜਾਂ ਜਿਤਾਉਣ ਵਾਲਿਆਂ ਨੂੰ ਪਹੁੰਚ ਪਾਉਣੀ ਆ ਔਰ ਅਸੀਂ ਸ਼੍ਰੋਮਣੀ ਅਕਾਲੀ ਦਲ ਸ਼ਾਇਦ ਭਾਵੇਂ ਅਸੀਂ ਭਾਜਪਾ ਨੂੰ ਨਕੇੜਾ ਕਰਕੇ ਨਰੋਲ ਰੂਪ ਵਿੱਚ ਛੱਡ ਕੇ ਉਹਨਾਂ ਨੂੰ ਸ਼ਰਤਾਂ ਦੇ ਆਧਾਰ 'ਤੇ ਛੱਡ ਕੇ ਆਏ ਸੀ ਪਰ ਲੋਕਾਂ 'ਚ ਕਿਤੇ ਨਾ ਕਿਤੇ ਭਾਵਨਾ ਸੀ ਤੋੜਨ 'ਚ ਕਾਮਯਾਬ ਨਹੀਂ ਹੋ ਸਕੇ ਕਿ ਅਸੀਂ ਐਨਡੀਆ ਨਾਲ ਨਹੀਂ ਜਾਵਾਂਗੇ ਜਾਂ ਅਸੀਂ ਕਿੱਧਰ ਜਾਵਾਂਗੇ ਇਸ ਗੱਲ ਦੀ ਘਾਟ ਸਾਡੀ ਰਈ ਇਹ ਵੀ ਇੱਕ ਕਾਰਨ ਬਣਿਆ ਸਾਡੀ ਹਾਰ ਦਾ ਪਰ ਆਗੂਆਂ ਦਾ ਵਿਰੋਧ ਕਰਨਾ ਆ ਸਾਰੀ ਟੀਮ ਬੈਠੀ ਹੈ ਕਾਲੀ ਦਲ ਦੀ ਇਹਨਾਂ ਨੇ ਤੰਦੇ ਹੀ ਨਾਲ ਜ਼ਿੰਦਰਾ ਤੇ ਕਰਕੇ ਵਰਕਰਾਂ ਨੇ ਕੰਮ ਕੀਤਾ ਔਰ ਪੂਰੀ ਤੰਦੇ ਹੀ ਨਾ ਕੀਤਾ ਕੋਈ ਗਰਮੀ ਦੇ ਮੌਸਮ ਵਿੱਚ ਕੋਈ ਦੁਪਹਿਰਾਂ ਨਹੀਂ ਦੇਖਿਆ ਕੋਈ ਰਾਤ ਨਹੀਂ ਦੇਖੀ ਕੋਈ ਦਿਨ ਨਹੀਂ ਦੇਖਿਆ ਸੋ ਇਹਨਾਂ ਦਾ ਵੀ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਸਾਰੀ ਟੀਮ ਦਾ ਸ਼ਰਮਣੀ ਕਾਲੀ ਦਲ ਦੀ ਤੇ ਤਿੰਨਾਂ ਜ਼ਿਲ੍ਹਿਆਂ ਦੀ ਦਾ ਧੰਨਵਾਦ ਕਿ ਤੁਸੀਂ ਬੜੀ ਤੰਦੇ ਹੀ ਨਾ ਕੰਮ ਕੀਤਾ ਵੋਟਾਂ ਘੱਟ ਪਈਆਂ ਉਹ ਖਿੜੇ ਮੱਥੇ ਪ੍ਰਮਾਣ ਸੰਗਤ ਦਾ ਫਤਵਾ ਪਰ ਜਿਹੜੇ ਆਗੂਆਂ ਨੇ ਵੱਡੇ ਰਤਬੇ ਆਏ ਰਹਿ ਕੇ ਪਾਰਟੀ ਦਾ ਵਿਰੋਧ ਕੀਤਾ ਉਹਨਾਂ ਤੇ ਜ਼ਰੂਰ ਕੋਈ ਨਾ ਕੋਈ ਪਾਰਟੀ ਨੂੰ ਫੈਸਲਾ ਲੈਣਾ ਚਾਹੀਦਾ ਤਾਂ ਕਿ ਅੱਗੇ ਤੋਂ ਕੋਈ ਵੀ ਵੱਡਾ ਵੱਡਾ ਹੋਵੇ ਬੰਦਾ ਭਾਵੇਂ ਛੋਟਾ ਹੋਵੇ ਪਾਰਟੀ ਦਾ ਵਿਰੋਧ ਕਰਨ ਦੀ ਜੁਰਤ ਨਾ ਕਰ ਸਕੇ ਇਹ ਬੇਨਤੀ ਤੁਹਾਡੇ ਚਰਨਾਂ 'ਚ ਅਸੀਂ ਰੱਖੀ ਆ ਤੇ ਤੁਹਾਡਾ ਸਾਰਿਆਂ ਦਾ ਹਾਰਦਿਕ ਜੀ ਆ ਕੋਟਨ ਕੋਟ ਮੈਂ ਤਹਿ ਦਿੰਦਾ ਹਾਂ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਬੇਨਤੀ ਪ੍ਰਵਾਨ ਕਰਕੇ ਸਾਡੀ ਬੇਨਤੀ ਸੁਣਨਾ ਹੈ ਔਰ ਇਹ ਸਾਰਾ ਪੱਖ ਜਿਹੜਾ ਤੁਹਾਨੂੰ ਹੋਰ ਕਮੇਟੀ ਦੀ ਮੀਟਿੰਗ ਦਿਖਾਂਗੇ ਬਹੁਤ-ਬਹੁਤ ਧੰਨਵਾਦ ਰਾਇ ਜੀ ਕਾ ਖਾਲਸਾ ਦੀ ਗੱਲ ਮੁੱਕੀ ਗਿਆ ਤੇ ਕੀ ਉਹ ਚਿਹਰੇ ਉਹ ਯਾਕਰ ਵੀ ਕਰੋਗੇ ਚਿਹਰੇ ਤੁਹਾਨੂੰ ਪਤਾ ਹੀ ਹੈ ਪਾਰਟੀ ਦਾ ਸਰਪ੍ਰਸਤ ਕੌਣ ਹੈ ਸੰਗੋ ਜਿਲ੍ਹੇ ਚ ਕੌਣ ਕੋਰ ਕਮੇਟੀ ਦੇ ਮੈਂਬਰ ਨੇ ਤੁਹਾਨੂੰ ਵੀ ਪਤਾ ਹੀ ਹੈ ਦੱਸਣਾ ਦੱਸਣ ਨੂੰ ਕਿਹੜਾ ਕੋਈ ਭਲੇਖਾ ਤੁਹਾਨੂੰ ਸਰਦੇਵ ਸਿੰਘ ਢੀਂਗਸਾ ਪਰਮੇਂਦਰ ਸਿੰਘ ਢੀਂਗਸਾ ਪ੍ਰਕਾਸ਼ ਚੰਦ ਗਰਗ ਜੀ ਇਹਨਾਂ ਨੇ ਸ਼ਰੀਆ ਪਾਰਟੀ ਦਾ ਵਿਰੋਧ ਕੀਤਾ ਪਾਰਟੀ ਸਫਾ ਚ ਰਹਿ ਕੇ ਕੀਤਾ ਵੱਡੇ ਰੁਤਬਿਆਂ ਦੇ ਰਹਿ ਕੇ ਕੀਤਾ ਕੋਰ ਕਮੇਟੀ ਦੇ ਮੈਂਬਰ ਹੋਣ ਪਾਰਟੀ ਦੇ ਸਰਪ੍ਰਸਤ ਹੋਣੋਂ ਉਹ ਲੋਕ ਵਿਰੋਧ ਕਰਨ ਵਾਲੀ ਪਾਰਟੀ ਦਾ ਮੈਂ ਨਹੀਂ ਕਹਿੰਦਾ ਉਹਦੇ ਨਾਲ ਕੋਈ ਬਹੁਤ ਵੱਡਾ ਫਰਕ ਪੈ ਜਾਣਾ ਸੀ ਵੋਟਾਂ ਦਾ ਪਰ ਇੱਕ ਐਡੇ ਵੱਡੇ ਰੁਤਬਿਆਂ ਦੇ ਰਹਿ ਕੇ ਕਿਸੇ ਆਗੂ ਦਾ ਇਸ ਤਰ੍ਹਾਂ ਵਰਤਾਰਾ ਕਰਨਾ ਉਹ ਉਹ ਨਿੰਦਣਜੋਗਾ ਉਹ ਤੇ ਪਾਰਟੀ ਨੂੰ ਜ਼ਰੂਰ ਕੋਈ ਫੈਸਲਾ ਲੈਣਾ ਚਾਹੀਦਾ ਜੋ ਪਾਰਟੀ ਫੈਸਲਾ ਕਰੇ ਪਾਰਟੀ ਨੇ ਦੇਖਣਾ ਸੀ ਪਾਰਟੀ ਕੋਲੋਂ ਤਾਂ ਪੱਖ ਰੱਖ ਦੇਣਾ ਤੂੰ ਦੱਸ ਸਾਉ ਜਗਿੰਦਰ ਸਿੰਘ ਸਾਹਿਬ ਦੀ ਕਮੇਟੀ ਦੇ ਨਾਲ ਉਹਨਾਂ ਦੀ ਸੰਤਾਜ ਕੋ ਮੀਟਿੰਗ ਕਰਾ ਮੈਨੂੰ ਨਹੀਂ ਇਹਦੇ ਬਾਰੇ ਇਹ ਮੈਂ ਥੋੜੋ ਦਿੰਦਾ ਇਹ ਪਾਰਟੀ ਆਫਿਸ ਨੇ ਇਹ ਇਹਦਾ ਇਹਦਾ ਜਵਾਬ ਤੁਸੀਂ ਪਾਰਟੀ ਤੋਂ ਲੈ ਸਕਦੇ ਹੋ ਮੈਨੂੰ ਤੁਸੀਂ ਕਿਹੋ ਜਿਹੀ ਡਿਮਾਂਡ ਰੱਖਦੇ ਹੋ ਤੁਸੀਂ ਤੁਹਾਡੀ ਮੀਟਿੰਗ ਵਿੱਚ ਚਿੱਠੀ 'ਚ ਤੁਸੀਂ ਕੀ ਡਿਮਾਂਡ ਰੱਖਦੇ ਅਸੀਂ ਚਿੱਠੀ 'ਚ ਲਿਖਿਆ ਵੀ ਨਾ ਇਹਨਾਂ ਨੇ ਪਾਰਟੀ ਵਿਰੋਧੀ ਕਾਰਵਾਈਆਂ ਕੀਤੀਆਂ ਜੋ ਪਾਰਟੀ ਮناسب ਸਮਝਦੀ ਹੈ ਇਹਨਾਂ ਦੇ ਕਾਰਵਾਈਆਂ ਅਸੀਂ ਸਹਿਮਤੀ ਕਾਰਵਾਈ ਜੀ ਅਸੀਂ ਸਹਿਮਤੀ ਕਾਰਵਾਈ ਜੀ ਤੁਹਾਨੂੰ ਸਾਡ ਜਿਵੇਂ ਇਸ ਵਾਰੀ ਇਲੈਕਸ਼ਨਾਂ ਦੇ ਵਿੱਚ 15 ਦਿਨ ਪਹਿਲਾਂ ਢੀਂਟਾ ਸਾਹਿਬ ਨੂੰ ਇਕੱਤਰ ਧਿਆਨਦਾ ਜਾਂਦਾ ਤੇ ਉਸ ਤੋਂ ਬਾਅਦ ਥੋੜੇ ਦਿਨਾਂ ਬਾਅਦ ਵਿਰੋਧ ਹੋ ਜਾਂਦਾ ਪਰ ਹੁਣ ਅੱਗੇ ਅਗਲੇ ਉਹਦੇ ਬਾਅਦ ਤੇ 2027 ਦੀ ਤਿਆਰੀ ਵਾਸਤੇ ਕਿੱਦਾਂ ਦਾ ਜਿਹੜੀ ਰਣਨੀਤੀ ਕੀਤੀ ਹੈ ਕਿਉਂਕਿ ਜਿਹੜੇ ਹਾਲਾਤ ਨੇ ਬੜੇ ਇਹ ਕਹਿ ਸਕਦੇ ਹਾਂ ਬੜੇ ਨਾਜ਼ੁਕ ਬਣੇ ਹੋਏ ਆ। ਅਸੀਂ ਅਸੀਂ ਉਸ ਚੀਜ਼ ਤੇ ਵੀ ਚਿੰਤਾ ਪ੍ਰਗਟ ਕਰਦੇ ਆਂ। ਪਾਰਟੀ ਬਹੁਤ ਥੱਲੇ ਗਈ ਹੈ ਪਾਰਟੀ ਦਾ ਨੁਕਸਾਨ ਹੋਇਆ 13% 13.5% ਸਾਨੂੰ ਵੋਟ ਪਈ ਹੈ ਚਿੰਤਾ ਦਾ ਵਿਸ਼ਾ ਉਹਦੇ ਤੇ ਵੀ ਮੰਤਨ ਹੋਣਗੇ ਵਿਚਾਰਨਾ ਹੋਣਗੇ ਪਰ ਮੈਂ ਇਸ ਗੱਲ ਦੇ ਅਸੀਂ ਉਹਦੇ ਕਾਰਨ ਕੋਈ ਵੀ ਹੋਣ ਉਹ ਲੱਭਾਂਗੇ ਉਹਨਾਂ ਤੇ ਹੱਲ ਵੀ ਕਰਾਂਗੇ ਤਵੀਲੀਆਂ ਵੀ ਹੋਣੇ ਚਾਹੀਦੀਆਂ ਉਸ ਢੰਗ ਨਾਲ ਪਾਰਟੀ ਦੀਆਂ ਨੀਤੀਆਂ 'ਚ ਪਰੰਤੂ ਇੱਕ ਐਡੇ ਵੱਡੇ ਰੁਤਬਿਆਂ ਦੇ ਆਗੂ ਲੋਕ ਪਾਰਟੀ ਦਾ ਵਿਰੋਧ ਕਰਨ ਸੋ ਇਹ ਵੀ ਇੱਕ ਚਿੰਤਾ ਦਾ ਵਿਸ਼ਾ ਨਾ ਜੀ ਸੋ ਇਸ ਤਰ੍ਹਾਂ ਥੋੜਾ ਪਾਰਟੀਆਂ ਚੱਲਦੀਆਂ ਹੁੰਦੀਆਂ ਨੇ ਕਿ ਜੇਕਰ ਸਾਡੇ ਅਨਕੂਲ ਕੋਈ ਗੱਲ ਹੋ ਗਈ ਫਿਰ ਤਾਂ ਅਸੀਂ ਪਾਰਟੀ ਦੇ ਵੱਡੇ ਰਤਬੇ ਵਾਲੇ ਲੋਕ ਆ ਤੇ ਜੇ ਜੇ ਸਾਡੇ ਕੋਈ ਖਲਾਫ ਗੱਲ ਹੋ ਗਈ ਜਾਂ ਟਿਕਟ ਨਹੀਂ ਮਿਲੇ ਤਾਂ ਫਿਰ ਅਸੀਂ ਵਿਰੋਧ ਕਰਾਂਗੇ ਇਹ ਚੀਜ਼ ਤਾਂ ਐਕਸੈਪਟੇਬਲ ਹੋਣੀ ਨਹੀਂ ਚਾਹੀਦੀ ਪਾਰਟੀ 'ਚ ਹੁੰਦਾ ਸਰ ਜਿਹੜਾ ਅਕਸਰਤਾ ਬਧਿਆ ਹੋਣੀ ਇਲੈਕਸ਼ਨ ਦੇ ਵਿੱਚ ਤੁਹਾਡੀ ਮੀਟਿੰਗਾਂ ਪਾਰਟੀਆਂ ਹੋ ਗਿਆ ਉਹ ਵੀ ਭਾਵੇਂ ਕੰਮ ਕੀ ਨਹੀਂ ਤੁਸੀਂ ਕਿਸੇ ਕਿਸਮ ਤੋਂ ਹੋ ਚੁੱਕੇ ਹੋ ਨਾ ਵਰਤ ਤੋ ਕੋਈ ਸਾਡੇ ਲਈ ਵੀ ਚਿੰਤਾ ਦਾ ਵਿਸ਼ਾ ਅਸੀਂ ਰੈਲੀਆਂ ਕੀਤੀਆਂ ਰੋਡ ਸ਼ੋਅ ਕੀਤੇ ਵੱਡੇ ਵੱਡੇ ਇਕੱਠ ਹੋਏ ਸਾਡੇ ਤੋ ਅਸੀਂ ਇੱਕੇ ਦਿਨ ਦੋ ਰੈਲੀਆਂ ਕੀਤਾ तकरीबन ਜੇ ਆਪਾਂ ਬਿਲਕੁਲ ਗੰਦਰਪਾਗਲ ਕਰੀਏ 10 ਤੋਂ 12-12 ਹਜ਼ਾਰ ਦੇ ਸਾਡੇ ਉਹਨਾਂ ਰੈਲੀਆਂ 'ਚ ਇਕੱਠ ਹੋਏ ਪਰ ਵੋਟਾਂ 'ਚ ਕਨਵਰਟ ਨਹੀਂ ਹੋਏ ਇਹ ਚਿੰਤਾ ਦਾ ਵਿਸ਼ਾ ਕਿਉਂ ਨਹੀਂ ਹੋਏ ਸੋ ਇਹ ਚੀਜ਼ ਤੇ ਜ਼ਰੂਰ ਅਸੀਂ ਪਾਰਟੀ ਵਿਚਾਰ ਬਟਾਂਦਰਾ ਕਰੂਗੀ ਕੱਲ ਨੂੰ ਕੋਰ ਕਮੇਟੀ 'ਚ ਕਰੂਗਾ ਉਸ ਤੋਂ ਬਾਅਦ ਵੀ ਇਹਦੇ ਤੇ ਮੰਤਨ ਹੋਗੇ ਵੱਡੀਆਂ ਵੱਡੇ ਫੈਸਲੇ ਪਾਰਟੀ ਨੂੰ ਲੈਣੇ ਪੈਣਗੇ ਲੈਣੇ ਚਾਹੀਦੇ ਵੀ ਕੀ ਸਾਹਿਬ ਜੀ ਤੁਹਾਡੀ ਵੋਟ ਇੱਥੇ ਸਖੁਪਤ ਉਚਾਪ ਨੂੰ ਕਨਵਰਟ ਨਹੀਂ ਆ ਜਾਂ ਕਿਸ ਰੋਜ਼ ਚਲੋ ਇਹਦਾ ਜਵਾਬ ਤਾਂ ਉਹ ਹੀ ਦੇ ਸਕਦੇ ਨੇ ਰਿਸ਼ਤਿਦਾਰੀ ਨਵਾਈ ਹੈ ਜਾਂ ਕਿਸੇ ਹੋਰ ਸੱਜਣ ਤਾਂ ਨਵਾਈ ਆ ਪਰ ਅਸੀਂ ਇਹ ਗੱਲ ਪ੍ਰਤੱਖ ਰੂਪ ਚ ਕਹਿੰਦੇ ਆ ਸਾਡੇ ਕੋਲ ਸਬੂਤ ਨੇ ਕਿ ਪਾਰਟੀ ਦਾ ਵਿਰੋਧ ਉਹਨਾਂ ਨੇ ਡਟ ਕੇ ਕੀਤਾ